ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਗਰਮੀ ਵਾਲੀ ਪਾ ਲਈ ਵਰਦੀ ਆਪਾਂ ਨੇ ਹੁਣ, ਚਿੱਟਾ ਸੂਟ। ਅੱਜ ਚੱਲੇ ਜੀ ਮੋਰਿੰਡੇ ਨੂੰ ਯੂਰੀਆ ਔਰ ਡਾਇਆ ਚੱਕਣ। ਛੋਟੇ ਛੋਟੇ ਜਿਹੇ ਦਾ ਪਤਾ ਨਹੀਂ ਹੁੰਦਾ, ਪਰ ਫਿਰ ਵੀ ਜਿਹੜੀ ਚੀਜ਼ ਆਪਣੇ ਕਾਬੂ 'ਚ ਆ ਜਾਵੇ, ਉਹ ਵਧੀਆ ਹੀ ਵਧੀਆ ਹੈ। ਇਹਦੇ ਪਰ ਲਿਆਉਂਦੇ ਚੱਕ ਕੇ, ਕਰਿਆ ਹੋਇਆ ਉੱਥੇ ਪਤਾ, ਦੇਖਦੇ ਹਾਂ ਜਾ ਕੇ। ਹਵਾ ਵੀ ਕਰਾ ਲਈਏ ਮਹਾਂ, ਕਣਕ ਲੱਦਣੀ ਆ, ਉਹਦੇ ਕਰਕੇ ਹੁਣ ਅੱਜ ਹੈਗਾ ਟਾਈਮ ਮਹਾਂ। ਚੱਲ ਰਿਹਾ ਜੀ ਲੋਡਿੰਗ ਦਾ ਕੰਮ, ਜਮਾਂ ਹੀ ਗਰਮੇ ਗਰਮ ਆਇਆ, ਗੱਡੀ ਖੜੀ ਆ, ਗੱਡੀ ਪਰ ਤੇ ਚੱਲ ਰਹੀ ਲੋਡਿੰਗ। ਬੰਦੇ ਮਿਹਨਤੀ ਆ, ਥੋੜੇ ਚਿਰ ਚ ਲੱਦਤੀ ਟਰਾਲੀ। ਇਸ ਵਾਰ ਨਾ ਲੇਜ਼ਰ ਆਪਣਾ ਖਰਾਬ ਤਾ, ਉਹਦੇ ਕਰਕੇ ਲੋਟ ਨਹੀਂ ਆਇਆ ਕੰਮ, ਉੱਚਾ ਨੀਵਾਂ ਹੋ ਗਿਆ ਥੋੜਾ ਜਿਹਾ ਕਿਆਰੇ ਇਹ। ਹੁਣ ਚੱਕ ਚੱਕ ਕੇ ਮਿੱਟੀ ਪੱਧਰੀ ਕਰਨ ਲੱਗਿਆ ਬੰਸੀ ਵਿਚਾਰਾ। ਬਸ ਬੰਸੀ ਬਸ, ਚੜ ਜਾਣਾ ਪਾਣੀ। ਮੈਂ ਨਾ ਹੁਣ 2-3 ਦਿਨ ਬਾਹਰ ਰਿਹਾ ਇੱਕ ਦੋ ਕੁ ਕੰਮ ਤੇ। ਇਹਨੂੰ ਤਈਆ ਚੜ੍ਹਿਆ ਪਿਆ ਹੁਣ ਬਾਬੇ ਨੂੰ ਪੂਰਾ ਵੀ ਕਦ ਇਹ ਕਣਕ ਵੱਢਣ। ਅੱਜ ਔਖਾ ਭਾਰਾ ਖਾਸਾ ਹੋਇਆ ਮੇਰੇ ਕੋਲ, ਸਵੇਰੇ ਸਵੇਰੇ ਚਾਹ ਵੀ ਨਹੀਂ ਪੀਤੀ। ਹੁਣ ਜਿੱਥੇ ਰਿਸ਼ਤੇਦਾਰੀ 'ਚ ਆਪਾਂ ਨੇ ਕਿਤੇ ਜਾਣਾ, ਕੰਮ ਕੋ ਜਾਣਾ ਪੈਂਦਾ। ਹੁਣ ਖੇਤ ਕੰਨੀ ਗੇੜਾ ਮਰਾ ਕੇ ਲਿਆਇਆ ਅੱਜ। ਪਰ ਹੁਣ ਕਹਿੰਦਾ ਵੀ ਵੱਢ ਦੋ ਛੇਤੀ ਦੇ ਕੇ। ਮੈਂ ਕਿਹਾ ਹੁਣ ਕਿਤੇ ਹਰੀਓ ਵੱਢ ਦਈਏ, ਆਏ ਆ ਬਾਈ ਜਿਹਨੇ ਕੰਮ ਕਰਿਆ ਵਾ। ਪਰ ਹੁਣ ਖੇਤ ਕੰਨੀ ਗੇੜਾ ਮਾਰਿਆ ਹੁੰਦਾ, ਹੁਣ ਮਾਪੜਾ ਉਤਰ ਗਿਆ, ਹੁਣ ਹੋ ਗਿਆ ਇਹ 2 ਮਹੀਨੇ ਜੋਗਾ। ਆਪਾਂ ਲਿਆਂਦਾ ਜੀ ਸਾਇਲੈਂਟ ਜਨਰੇਟਰ, ਦਿੱਲੀ ਤੋਂ ਮੰਗਾਇਆ ਇਹ ਸੈਕਿੰਡ ਹੈਂਡ। ਇਹ 'ਚ ਆਈਸ਼ਰ ਦਾ ਹੈਗਾ ਇੰਜਣ, 15 KV ਦੀ ਹੈਗੀ ਇਹਦੇ 'ਚ ਮੋਟਰ। ਪਹਿਲਾਂ ਤਾਂ ਰੱਖਣੇ ਸੀਗੀ ਸਲਾਹ ਕੋਠੇ ਪਰ, ਫਿਰ ਜਿਹੜੇ ਬੰਦੇ ਗੈਲ ਆਏ ਸੀਗੇ ਉਹ ਕਹਿੰਦੇ ਵੀ ਵਾਈਬ੍ਰੇਸ਼ਨ ਕਰੂਗਾ, ਵੀ ਫਿਰ ਨੁਕਸਾਨ ਹੋ ਸਕਦਾ, ਵੀ ਇਹਨੂੰ ਤਾਂ ਤੁਸੀਂ ਥੱਲੇ ਹੀ ਰੱਖ ਲਓ। ਫਿਰ ਇਹ ਰੱਖਤਾ ਥੱਲੇ, ਤੇ ਉਹਨਾਂ ਦੇ ਕਹਿਣ ਮੁਤਾਬਕ ਇਹ ਖਾਊਗਾ ਲੀਟਰ ਕੁ, ਉਹ ਕਹਿੰਦੇ ਆ ਜਾਣੀ ਕਿ ਵੀ ਕੰਪਨੀ ਵਾਲੇ ਕਹਿੰਦੇ ਆ ਵੀ ਲੀਟਰ ਕੁ ਖਾਊਗਾ ਇਹ ਘੰਟੇ ਦਾ। ਬਾਕੀ ਆਵਾਜ਼ ਸਾਇਲੈਂਟ ਆ, ਅਸੀਂ ਚਲਾ ਕੇ ਦੇਖਿਆ। ਤਾਰਾਂ ਤੂਰਾਂ ਸੁੱਚ ਵਗੈਰਾ ਰਹਿੰਦੀ ਹੈ ਜੇ ਲਾਉਣੀ, ਤਾਂ ਉਹ ਵੀ ਉਸ ਦਿਨ ਉਹ ਕਾਹਲੀ ਚ ਭੁੱਲ ਆਏ ਦਿੱਲੀ, ਉਹ ਉੱਥੇ ਤੇ ਹੀ ਮੰਗਾਉਣੀ ਆ। ਉਰੇ ਤਾਂ ਥੋੜੀ ਜਿਹੀ ਮਹਿੰਗੀਆਂ ਸੁੱਚਾਂ ਤਾਰ ਵਗੈਰਾ, ਉੱਥੇ ਤੇ ਆਉਣਾ ਉਹਨਾਂ ਨੇ, ਫੇਰ ਦੁਬਾਰੇ ਸੈਟਿੰਗ ਕਰਨ ਆਉਣਗੇ ਉਹ। ਤੇ ਆਟੋਮੈਟਿਕ ਇਹ ਚੱਲੂਗਾ, ਆਟੋਮੈਟਿਕ ਇਹ ਬੰਦ ਹੋਊਗਾ। ਆਈਸ਼ਰ ਦਾ ਇਹਦੇ ਵਿੱਚ ਇੰਜਣ ਆ।